ਜੇ ਕਮੀ ਸੀਗੀ ਕੋਈ ਮੇਰੇ ਵਿੱਚ ਬੇਬੇ ਮੇਰੀ, ਇਹ ਦੱਸ ਦਿੰਦੀ ਕਿਹੜੀ ਗੱਲੋਂ ਛੱਡ ਕੇ ਗਈ। ਜੇ ਛੱਡਣਾ ਸੀ ਕੱਲੇ ਪਾਉਣਾ ਦੁਨੀਆ ਦੇ ਪੱਲੇ, ਰੱਬ ਕੋਲੋਂ ਮੇਰੇ ਲਈ ਤੂੰ ਪੱਲਾ ਅੱਡ ਕਿਉਂ ਗਈ? ਬੇਬੇ ਕਰਕੇ ਜਵਾਨ ਕੀਤਾ ਕਿਉਂ ਤੂੰ ਅਹਿਸਾਨ, 9 ਮਹੀਨੇ ਮੇਰੇ ਲਈ ਤੂੰ ਕਾਹਤੋਂ ਕੱਟੇ ਸਲਿਆ। ਕਿ ਕੁਛ ਤੇ ਹੁੰਦਾ ਕੋਲ, ਜਾਂ ਮਾਂ ਹੁੰਦੀ ਜਾਂ ਪੈਸੇ ਹੁੰਦੇ।
ਹੂੰ
ਹਾਲਾਤ ਇੱਦਾਂ ਜੀ, ਮੰਮੀ ਦੀ ਡੈਥ ਹੋ ਗਈ ਸੀ ਅਤੇ ਉਹਦੇ ਤੋਂ ਬਾਅਦ ਆਪਣੇ ਸਿਰ 'ਤੇ ਜਿਹੜੀਆਂ ਮਜਬੂਰੀਆਂ ਪਈਆਂ, ਉਹ ਸਾਨੂੰ ਪਤਾ ਵੀ ਕੀ ਬੀਤੀ ਸਾਡੇ 'ਤੇ।
ਹੂੰ
ਕਈ ਮਖੌਲ ਕਰਦੇ ਆ ਬਹੁਤ ਜ਼ਿਆਦਾ, ਗਲੀ ਦੇ ਵਿੱਚ ਵੀ ਜਾਂ ਬਾਹਰ ਵੀ, ਕੋਈ ਯਾਰ ਦੋਸਤ ਹੀ ਨਹੀਂ ਸਾਡੇ ਇਸ ਤਰ੍ਹਾਂ ਦੇ ਹੈਗੇ।
ਹੂੰ। ਰੋਜੀ ਰੋਟੀ ਕਿਵੇਂ ਚੱਲ ਰਹੀ ਹੁਣ? ਕਿਸ ਤਰ੍ਹਾਂ ਚਲਾਉਂਦੇ ਹੋ ਰੋਜੀ ਰੋਟੀ?
ਰੋਜੀ ਰੋਟੀ ਇਸ ਤਰ੍ਹਾਂ ਹੀ ਤੁਹਾਨੂੰ ਮਜ਼ਦੂਰੀ ਕਰਦੇ ਹਾਂ। ਵਾਸ਼ਿੰਗ ਦਾ ਕੰਮ ਹੈ ਵੈਸੇ ਜੀ ਮੇਰਾ, ਵਾਸ਼ਿੰਗ ਦਾ, ਲੋਕਾਂ ਦੀਆਂ ਗੱਡੀਆਂ ਧੋ ਕੇ ਆਪਣਾ ਗੁਜ਼ਾਰਾ ਹੁੰਦਾ ਹੈ ਜੀ।
ਹੂੰ
ਗੱਲ ਦਿਮਾਗ ਦੇ ਵਿੱਚ ਹੁੰਦੀ ਆ ਵੀ ਜਿਹੜੀ ਗੱਡੀਆਂ ਅਸੀਂ ਧੋ ਰਹੇ ਹਾਂ, ਵੀ ਕਾਸ਼ ਇਹ ਗੱਡੀ ਸਾਡੇ ਕੋਲ ਵੀ ਹੁੰਦੀ, ਅਸੀਂ ਵੀ ਗੱਡੀਆਂ 'ਚ ਬੈਠੇ ਹੋਣਾ ਸੀ, ਪਰ ਹਾਲਾਤਾਂ ਦੀ ਵਜ੍ਹਾ ਕਰਕੇ ਅੱਜ ਇੱਥੇ ਰਹਿ ਗਏ ਹਾਂ।
ਹੂੰ। On Air channel ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਦੋਸਤੋ, ਪੰਜਾਬ ਦੇ ਵਿੱਚ ਬਹੁਤ ਸਾਰਾ ਹੁਨਰ ਭਰਿਆ ਪਿਆ ਹੈ, ਪਰ ਜ਼ਿਆਦਾਤਰ ਉਸ ਹੁਨਰ ਦਾ ਮੁੱਲ ਨਹੀਂ ਪੈਂਦਾ। ਜਿਨ੍ਹਾਂ ਦੇ ਵਿੱਚ ਹੁਨਰ ਨਹੀਂ ਹੁੰਦਾ, ਉਹਨੂੰ ਅਸੀਂ ਰਾਤੋਂ ਰਾਤ ਸਟਾਰ ਬਣਾ ਦਿੰਦੇ ਹਾਂ, ਤੇ ਜਿਨ੍ਹਾਂ ਦੇ ਵਿੱਚ ਹੁਨਰ ਹੁੰਦਾ ਹੈ, ਉਹ ਬਾਜ਼ਾਰਾਂ ਦੇ ਵਿੱਚ ਰੁਲਦਾ ਪਿਆ ਹੈ। ਤਾਂ ਅੱਜ ਇਹੋ ਜਿਹੇ ਹੀ ਨੌਜਵਾਨ ਵੀਰ ਨੂੰ ਮਿਲਾਉਣ ਜਾ ਰਹੇ ਹਾਂ, ਜਿਸ ਦੀ ਆਵਾਜ਼ ਬਹੁਤ ਮਿੱਠੀ ਤੇ ਸੁਰੀਲੀ ਹੈ, ਪਰ ਹਾਲਾਤ ਇੰਨੇ ਵਧੀਆ ਨਹੀਂ ਉਸ ਪਰਿਵਾਰ ਦੇ। ਤਾਂ ਤਸਵੀਰਾਂ ਵਿੱਚ ਦੇਖ ਰਹੇ ਹੋ ਤੁਸੀਂ ਇਸ ਪਰਿਵਾਰ ਦੇ ਹਾਲਾਤ ਜਿਹੜੇ ਨੇ। ਇਹਨਾਂ ਦਾ ਬਾਥਰੂਮ ਜ਼ਰੂਰ ਹੈ, ਪਰ ਬਾਥਰੂਮ ਨੂੰ ਦਰਵਾਜ਼ਾ ਨਹੀਂ ਹੈ, ਪਰਦੇ ਲਾਏ ਹੋਏ ਨੇ। ਤਾਂ ਇਹ ਇਹਨਾਂ ਦੀ ਰਹਿਣ ਬਸੇਰਾ ਹੈ। ਇਹ ਰਸੋਈ ਹੈ, ਰਸੋਈ ਨੂੰ ਵੀ ਦਰਵਾਜ਼ਾ ਨਹੀਂ ਹੈ, ਪਰਦੇ ਹੈ। ਤੇ ਰਹਿਣ ਬਸੇਰਾ ਇੰਨਾ ਵਧੀਆ ਨਹੀਂ ਹੈ, ਪਰ ਸਿਰਫ ਔਰ ਸਿਰਫ ਉਸ ਰੱਬ ਨੇ ਇਸ ਵੀਰ ਨੂੰ ਮਿੱਠੀ ਤੇ ਸੁਰੀਲੀ ਆਵਾਜ਼ ਨਾਲ ਨਵਾਜਿਆ ਹੈ। ਮਾਂ ਦੀ ਮੌਤ ਤੋਂ ਬਾਅਦ ਜਿਹੜਾ ਇਹ ਵੀਰ ਪੂਰੀ ਤਰ੍ਹਾਂ ਟੁੱਟ ਗਿਆ ਹੈ। ਹਾਲਾਤ ਇੰਨੇ ਬੁਰੇ ਬਣੇ ਹੋਏ ਨੇ ਇਸ ਵੀਰ ਦੇ ਕਿ ਆਪਣੇ ਆਪ ਨੂੰ ਰੋਜੀ ਰੋਟੀ ਚਲਾਉਣ ਵਾਸਤੇ ਜਿਹੜਾ ਇਹ ਵੀਰ ਹੈ ਗੱਡੀਆਂ ਧੋਂਦਾ ਹੈ, ਹੱਥਾਂ ਦੇ ਵਿੱਚ ਚਾਬੀਆਂ ਪਾਨੇ ਨੇ। ਤਾਂ ਮਿੱਠੀ ਤੇ ਸੁਰੀਲੀ ਆਵਾਜ਼ ਨਾਲ ਜ਼ਰੂਰ ਨਵਾਜਿਆ ਇਸ ਵੀਰ ਨੂੰ, ਪਰ ਤਸਵੀਰਾਂ ਵਿੱਚ ਦੇਖ ਰਹੇ ਹੋ ਤੁਸੀਂ ਕਿ ਕਿਵੇਂ ਆਪਣੀ ਰੋਜੀ ਰੋਟੀ ਚਲਾ ਰਿਹਾ ਵੀਰ। ਤਾਂ ਵੀਰ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਂ ਕਰਨ ਹੈ ਜੀ।
ਬਾਈ ਜੀ, ਆਵਾਜ਼ ਬਹੁਤ ਮਿੱਠੀ ਤੇ ਸੁਰੀਲੀ ਦਿੱਤੀ ਹੈ ਰੱਬ ਨੇ, ਪਰ ਹਾਲਾਤ ਇੰਨੇ ਵਧੀਆ ਨਹੀਂ। ਕਿਵੇਂ ਹਾਲਾਤ ਬਣੇ?
ਹਾਲਾਤ ਇੱਦਾਂ ਜੀ, ਮੰਮੀ ਦੀ ਡੈਥ ਹੋ ਗਈ ਸੀ ਅਤੇ ਉਹਦੇ ਤੋਂ ਬਾਅਦ ਆਪਣੇ ਸਿਰ 'ਤੇ ਜਿਹੜੀਆਂ ਮਜਬੂਰੀਆਂ ਪਈਆਂ, ਉਹ ਸਾਨੂੰ ਪਤਾ ਵੀ ਕੀ ਬੀਤੀ ਸਾਡੇ 'ਤੇ। ਅਤੇ ਫਾਦਰ ਸਾਹਿਬ ਹੈਗੇ, ਮੰਮਾ ਹੈਗੇ ਨਹੀਂ ਆ। ਫਾਦਰ ਸਾਹਿਬ ਵੀ ਇਸ ਤਰ੍ਹਾਂ ਮਜ਼ਦੂਰੀ ਕਰਦੇ ਆ ਅਤੇ ਮੈਂ ਵਾਸ਼ਿੰਗ ਦਾ ਕੰਮ ਕਰਦਾ ਹਾਂ ਜੀ।
ਜੀ। ਤਾਂ ਯਾਦ ਤਾਂ ਬਹੁਤ ਆਉਂਦੀ ਹੋਏਗੀ ਮਾਂ ਦੀ, ਕਿਉਂਕਿ ਮਾਂ ਦਾ ਸਾਥ ਹੋਵੇ ਤਾਂ ਬੱਚਾ ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਸਟਾਰ ਹੁੰਦਾ ਹੈ।
ਬਿਲਕੁਲ ਜੀ।
ਤਾਂ ਕਿੰਨੀ ਕੁ ਯਾਦ?
ਬਹੁਤ ਯਾਦ ਆਉਂਦੀ ਹੈ ਜੀ।
ਕੀ ਸੁਣਾਉਣਾ ਚਾਹੁੰਦੇ ਹੋ ਆਪਣੀ ਮਾਂ ਵਾਸਤੇ?
ਉਹਨਾਂ ਲਈ ਇੱਕ ਗੀਤ ਲਿਖਿਆ ਸੀ। ਜੇ ਕਮੀ ਸੀਗੀ ਕੋਈ ਮੇਰੇ ਵਿੱਚ ਬੇਬੇ ਮੇਰੀ ਏ, ਦੱਸ ਦਿੰਦੀ ਕਿਹੜੀ ਗੱਲੋਂ ਛੱਡ ਕੇ ਗਈ। ਜੇ ਛੱਡਣਾ ਸੀ ਕੱਲੇ ਪਾਉਣਾ ਦੁਨੀਆ ਦੇ ਪੱਲੇ, ਰੱਬ ਕੋਲੋਂ ਮੇਰੇ ਲਈ ਤੂੰ ਪੱਲਾ ਅੱਡ ਕਿਉਂ ਗਈ? ਬੇਬੇ ਕਰਕੇ ਜਵਾਨ ਕੀਤਾ ਕਿਉਂ ਤੂੰ ਅਹਿਸਾਨ, 9 ਮਹੀਨੇ ਮੇਰੇ ਲਈ ਤੂੰ ਕਾਹਤੋਂ ਕੱਟੇ ਸਲਿਆ। ਲੱਖ ਮਿਲੇ ਲੋਕ ਮਿਲੇ ਰਿਸ਼ਤੇ ਨੇ ਦਾਰ, ਪਰ ਬੇਬੇ ਜੀ ਦਾ ਪਿਆਰ ਮੈਨੂੰ ਨਹੀਂ ਓ ਮਿਲਿਆ। ਲੱਖ ਮਿਲੇ ਲੋਕ ਮਿਲੇ ਰਿਸ਼ਤੇ ਨੇ ਦਾਰ, ਪਰ ਬੇਬੇ ਜੀ ਦਾ ਪਿਆਰ ਮੈਨੂੰ। ਉਹ ਲੋਕੀ ਕਹਿੰਦੇ ਰੱਬ ਦਾ ਆ ਦੂਜਾ ਰੂਪ ਤੂੰ, ਮੈਨੂੰ ਤੇਰੇ ਵਿੱਚੋਂ ਪਹਿਲਾ ਰੂਪ ਦਿਖੇ ਰੱਬ ਦਾ। ਲੱਖ ਮਾੜਾ ਕਹਿਣ ਤੈਨੂੰ ਲੋਕ ਬੇਬੇ ਮੇਰੀ ਏ, ਤੂੰ ਕਹਿੰਦੀ ਵਾਹਿਗੁਰੂ ਭਲਾ ਕਰੇ ਸਭ ਦਾ। ਲੱਖ ਮਾੜਾ ਕਹਿਣ ਤੈਨੂੰ ਲੋਕ ਬੇਬੇ ਮੇਰੀ ਏ, ਤੂੰ ਕਹਿੰਦੀ ਵਾਹਿਗੁਰੂ ਭਲਾ ਕਰੇ ਸਭ ਦਾ। ਤੂੰ ਸੀ ਮੇਰੇ ਕੋਲ ਉਦੋਂ ਰਹਿੰਦਾ ਸੀ ਸਵਰਗਾਂ 'ਚ, ਧੱਕੇ ਖਾਣ ਨੂੰ ਤਾਂ ਹੁਣ ਬਹੁਤ ਜਿਲਿਆ। ਲੱਖ ਮਿਲੇ ਲੋਕ ਮਿਲੇ ਰਿਸ਼ਤੇ ਨੇ ਦਾਰ, ਪਰ ਬੇਬੇ ਜੀ ਦਾ ਪਿਆਰ ਮੈਨੂੰ ਨਹੀਂ ਓ ਮਿਲਿਆ। ਲੱਖ ਮਿਲੇ ਲੋਕ ਮਿਲੇ ਰਿਸ਼ਤੇ ਨੇ ਦਾਰ, ਪਰ ਬੇਬੇ ਜੀ ਦਾ ਪਿਆਰ ਮੈਨੂੰ ਨਹੀਂ ਓ ਮਿਲਿਆ।
ਜੀ, ਜਿਨ੍ਹਾਂ ਦੀਆਂ ਮਾਵਾਂ ਸਿਰ ਤੇ ਨਹੀਂ ਹੁੰਦੀਆਂ, ਉਹਨਾਂ ਨੂੰ ਪਤਾ ਹੁੰਦਾ ਕਿ ਦਰਦ ਹੈ ਮਾਂ ਦਾ ਜਾਣ ਦਾ। ਤਾਂ ਇਸ ਵੀਰ ਦੇ ਮਾਂ ਦਾ ਦਰਦ ਇਹ ਵੀਰ ਬਿਆਨ ਕਰ ਰਿਹਾ ਆਪਣੇ ਬੋਲਾਂ ਰਾਹੀਂ। ਤਾਂ ਬਾਈ ਜੀ, ਹੁਣ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ, ਕਿਵੇਂ ਚੱਲ ਰਿਹਾ?
ਮੇਰੀ ਮੈਰਿਜ ਹੋ ਗਈ ਹੈ ਜੀ ਅਤੇ ਮੇਰਾ ਇੱਕ ਬੇਟਾ ਹੈ ਅਤੇ ਇਸ ਟਾਈਮ ਮੈਂ ਆਪਣੇ ਸਹੁਰਿਆਂ ਘਰੇ ਰਹਿ ਰਿਹਾ। ਹਾਂਜੀ।
ਮਤਲਬ ਇਹ ਜਿੱਥੇ ਤੁਸੀਂ ਰਹਿ ਰਹੇ ਹੋ ਰਹਿਣ ਬਸੇਰਾ, ਇਹ ਤੁਹਾਡਾ ਆਪਣਾ ਨਹੀਂ ਹੈ, ਸਹੁਰਿਆਂ ਪਰਿਵਾਰ ਦਾ?
ਹਾਂਜੀ, ਬਿਲਕੁਲ ਜੀ।
ਤਾਂ ਰੋਜੀ ਰੋਟੀ ਕਿਵੇਂ ਚੱਲ ਰਹੀ ਹੁਣ, ਕਿਸ ਤਰ੍ਹਾਂ ਚਲਾਉਂਦੇ ਹੋ ਰੋਜੀ ਰੋਟੀ?
ਰੋਜੀ ਰੋਟੀ ਇਸ ਤਰ੍ਹਾਂ ਹੀ ਤੁਹਾਨੂੰ ਮਜ਼ਦੂਰੀ ਕਰਦੇ ਹਾਂ। ਵਾਸ਼ਿੰਗ ਦਾ ਕੰਮ ਹੈ ਵੈਸੇ ਜੀ ਮੇਰਾ। ਵਾਸ਼ਿੰਗ ਦਾ, ਲੋਕਾਂ ਦੀਆਂ ਗੱਡੀਆਂ ਧੋ ਕੇ ਆਪਣਾ ਗੁਜ਼ਾਰਾ ਹੁੰਦਾ ਹੈ।
ਹਾਂ, ਇੰਨਾ ਵਧੀਆ ਆਵਾਜ਼ ਦਿੱਤੀ ਹੈ, ਮਾਤਾ ਸਰਸਵਤੀ ਬਿਰਾਜਮਾਨ ਨੇ ਤੁਹਾਡੀ ਜ਼ੁਬਾਨ ਤੇ। ਤਾਂ ਜਦੋਂ ਤੁਸੀਂ ਗੱਡੀਆਂ ਧੋਂਦੇ ਹੋ, ਹੱਥਾਂ ਦੇ ਵਿੱਚ ਚਾਬੀ ਪਾਨੇ ਹੁੰਦੇ ਨੇ, ਤਾਂ ਕਿਵੇਂ ਦੇਖਦੇ ਹੋ ਜੀ ਸੁਪਨੇ ਅਧੂਰੇ ਰਹਿ ਗਏ ਨੇ, ਜਿਹੜੇ ਸੁਪਨੇ ਬਣਨੇ ਸੀ, ਜਿਨ੍ਹਾਂ ਦੇ ਵਿੱਚ ਸਵਾਰ ਹੋਣਾ ਸੀ, ਉਹਨਾਂ ਨੂੰ ਧੋਣਾ ਪੈ ਰਿਹਾ ਹੈ, ਤਾਂ ਕੀ ਸੋਚਦੇ ਹੋ ਉਸ ਵੇਲੇ?
ਉਸ ਵੇਲੇ ਤਾਂ ਇਹੋ ਗੱਲ ਦਿਮਾਗ ਦੇ ਵਿੱਚ ਹੁੰਦੀ ਆ ਵੀ ਜਿਹੜੀ ਗੱਡੀਆਂ ਅਸੀਂ ਧੋ ਰਹੇ ਹਾਂ ਵੀ ਕਾਸ਼ ਇਹ ਗੱਡੀ ਸਾਡੇ ਕੋਲ ਵੀ ਹੁੰਦੀ, ਅਸੀਂ ਵੀ ਗੱਡੀਆਂ 'ਚ ਬੈਠੇ ਹੋਣਾ ਸੀ, ਪਰ ਹਾਲਾਤਾਂ ਦੀ ਵਜ੍ਹਾ ਕਰਕੇ ਅੱਜ ਇੱਥੇ ਰਹਿ ਗਏ ਹਾਂ।
ਸੁਣਾਉਣਾ ਚਾਹੁੰਦੇ ਹੋ, ਲਿਖਿਆ ਹੋਵੇ ਤੁਸੀਂ ਆਪਣਾ?
ਪੈਸਿਆਂ ਦੀ ਕਮੀ ਬੱਲੀਏ, ਨਹੀਂ ਤਾਂ ਹੁਣ ਨੂੰ ਸਟਾਰ ਹੋਣਾ ਸੀ। ਜਿਹਨੂੰ ਟੀਵੀਆਂ 'ਚ ਵੇਖ ਖੁਸ਼ ਹੁੰਦਾ ਬੱਲੀਏ, ਨਹੀਂ ਤਾਂ ਉਹਨਾਂ ਵਿਚਕਾਰ ਹੋਣਾ ਸੀ। ਮੰਨਿਆ ਕਿ ਘਰੋਂ ਆ ਗਰੀਬ ਬੱਲੀਏ, ਮਾੜੇ ਕੰਮ ਨਹੀਂ ਉਹ ਚੰਗੇ ਦੀ ਤਾਰੀਫ ਬੱਲੀਏ। ਜਿਨ੍ਹਾਂ ਹੱਥਾਂ ਵਿੱਚ ਚਾਬੀ ਪਾਨੇ ਨੀ, ਉਹਨਾਂ ਹੱਥਾਂ 'ਚ ਗਿਟਾਰ ਹੋਣਾ ਸੀ। ਪੈਸਿਆਂ ਦੀ ਕਮੀ ਬੱਲੀਏ, ਨਹੀਂ ਤਾਂ ਹੁਣ ਨੂੰ ਸਟਾਰ ਹੋਣਾ ਸੀ।
ਉਹ ਵੀ ਸੀਗਾ ਟਾਈਮ ਜਦੋਂ ਬਾਲਿਆਂ ਦੀ ਛੱਤਾਂ ਥੱਲੇ ਬੈਠ ਕੇ ਸੀ ਯਾਰ ਤੇਰਾ ਗੀਤ ਲਿਖਦਾ। ਬਾਰਿਸ਼ਾਂ ਦੇ ਦਿਨ ਸੀ ਤੇ ਚੌਂਦੀਆਂ ਸੀ ਛੱਤਾਂ, ਮੇਰਾ ਡੈਰੀ ਉੱਤੇ ਬੂੰਦਾਂ ਨਾ ਸੀ ਪਾਣੀ ਡਿੱਗਦਾ। ਅੱਜ ਸਾਈਕਲਾਂ ਤੇ ਘੁੰਮਾਂ ਬੱਲੀਏ, ਨਹੀਂ ਤਾਂ ਗੱਡੀਆਂ 'ਚ ਯਾਰ ਹੋਣਾ ਸੀ। ਪੈਸਿਆਂ ਦੀ ਕਮੀ ਬੱਲੀਏ, ਨਹੀਂ ਤਾਂ ਹੁਣ ਨੂੰ ਸਟਾਰ ਹੋਣਾ ਸੀ।
ਇਹ ਵੀਰੇ, ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਤੇ ਮਾਂ ਦਾ ਪਿਆਰ ਵੀ ਨਹੀਂ ਮਿਲਿਆ, ਨਾ ਪੈਸਿਆਂ ਦਾ ਸਾਥ ਮਿਲਿਆ, ਤੇ ਰੱਬਾ ਇਹੋ ਜਿਹੇ ਹਾਲਾਤ ਦਿੱਤੇ ਨੇ, ਤੇ ਹੁਣ ਆਵਾਜ਼ ਤਾਂ ਸੁਰੀਲੀ ਦਿੱਤੀ ਹੈ, ਰੱਬ ਨਾਲ ਨਾਰਾਜ਼ਗੀ ਹੁੰਦੀ?
ਬਿਲਕੁਲ ਹੁੰਦੀ ਹੈ ਜੀ ਰੱਬ ਨਾਲ ਨਾਰਾਜ਼ਗੀ, ਕਿ ਕੁਛ ਤੇ ਹੁੰਦਾ ਕੋਲ, ਜਾਂ ਮਾਂ ਹੁੰਦੀ ਜਾਂ ਪੈਸੇ ਹੁੰਦੇ।
ਕੀ ਜਾਪਦਾ ਜੇ ਪੈਸੇ ਹੁੰਦੇ ਤਾਂ ਅੱਜ ਸੁਪਨੇ ਪੂਰੇ ਹੋ ਜਾਣੇ ਸੀ ਸਾਰੇ?
ਬਿਲਕੁਲ ਲੱਗਦਾ ਸੀ ਜੀ ਵੀ ਹੋ ਜਾਣਗੇ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਪੈਸਿਆਂ ਦੇ ਨਾਲ ਹੀ ਸਭ ਕੁਝ ਚੱਲਦਾ ਹੈ।
ਜੀ।
ਪੈਸੇ ਹੋਣਗੇ ਆਪਣੇ ਕੋਲ, ਪੈਸੇ ਹੋਣਗੇ ਤਾਂ ਸਟੂਡੀਓ ਵਾਲੇ ਨੂੰ ਦੇਵਾਂਗੇ, ਵੀਡੀਓ ਵਾਲੇ ਨੂੰ ਦੇਵਾਂਗੇ। ਪੈਸੇ ਦੀ ਗੱਲ ਹੈ ਨਾ ਸਾਰੀ, ਪੈਸਾ ਹੋਊਗਾ ਤੇ ਐਡ ਲਵਾ ਸਕਾਂਗੇ ਆਪਾਂ ਆਪਣੀ।
ਤੁਹਾਡੀ ਜਿਹੜੀ ਇਹ ਲਾਈਨ ਆ, ਰਿਆਜ਼ ਦੀ ਬੜੀ ਲੋੜ ਪੈਂਦੀ ਹੈ ਤੇ ਉਸਤਾਦ ਦੀ ਬੜੀ ਲੋੜ ਹੁੰਦੀ ਹੈ। ਉਸਤਾਦ ਬਾਰੇ ਜਾਣਨਾ ਚਾਹੁੰਦੇ ਹਾਂ ਤਾਂ ਰਿਆਜ਼ ਨੂੰ ਕਿਵੇਂ ਟਾਈਮ ਦੇ ਪਾਉਂਦੇ?
ਜ਼ਿਆਦਾ ਸ਼ੌਂਕ ਤੇ ਮੈਨੂੰ ਲਿਖਣ ਦਾ ਹੀ ਸੀ ਜ਼ਿਆਦਾ, ਫਿਰ ਮੈਂ ਲਿਖਦਾ ਹੀ ਰਿਹਾ ਸੀ। ਉਸ ਤਰ੍ਹਾਂ ਉਸਤਾਦ ਆਪਣੇ ਹੈਗੇ ਸੀ ਕਵਲ ਸਹੋਤਾ ਜੀ, ਲਾਗੇ ਹੈਗੇ ਸੀ ਆਪਣੇ, ਉਹਨਾਂ ਕੋਲ ਕਲਾਸਾਂ ਲਾਉਂਦਾ ਰਿਹਾ ਸੀ ਪਹਿਲਾਂ।
ਜੀ। ਤਾਂ ਰਿਆਜ਼ ਵਾਸਤੇ ਟਾਈਮ ਦੇਣਾ ਪੈਂਦਾ ਹੈ। ਤੁਸੀਂ ਤਾਂ ਹੱਥਾਂ ਦੇ ਵਿੱਚ ਚਾਬੀਆਂ ਪਾਉਂਦੇ ਹੁੰਦੇ ਹੋ, ਤਾਂ ਵਾਸ਼ਿੰਗ ਕਰਦੇ ਹੋ, ਤਾਂ ਕਿਵੇਂ ਟਾਈਮ
ਟਾਈਮ ਲੱਗਦਾ ਹੀ ਨਹੀਂ ਹੈ ਜੀ ਰਿਆਜ਼ ਕਰਨ ਦਾ।
ਜੀ। ਫਿਰ ਕਿਸ ਤਰ੍ਹਾਂ ਚੱਲੇਗਾ ਭਾਜੀ, ਕਿਵੇਂ ਸੁਪਨੇ ਪੂਰੇ ਹੋਣੇ?
ਸੁਪਨੇ ਤੇ ਜ਼ਿਆਦਾ ਲਿਖਣ ਦਾ ਹੀ ਸੀ ਮੈਨੂੰ ਸ਼ੌਂਕ ਵੀ ਮੈਂ ਲਿਖਾਂਗਾ ਬਸ।
ਕਿੰਨਾ ਪੜ੍ਹੇ ਹੋ ਤੁਸੀਂ?
ਮੈਂ 8 ਪੜ੍ਹਿਆ ਜੀ।
ਤਾਂ ਪੜ੍ਹਾਈ ਕਿਵੇਂ ਹੋਈ, ਕਿਉਂਕਿ ਮਾਂ ਦਾ ਸਾਥ ਨਹੀਂ ਸੀ, ਪਿਤਾ ਜੀ ਨੇ ਕਿਹੜੇ ਹਾਲਾਤਾਂ ਦੇ ਵਿੱਚ ਪੜ੍ਹਾਇਆ ਤੁਹਾਨੂੰ?
ਮੇਰੀ ਦਾਦੀ ਜੀ ਹੈਗੇ ਸੀ, ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ। ਨਿੱਕੇ ਹੁੰਦਿਆਂ ਤੋਂ ਲੈ ਕੇ ਉਹਨਾਂ ਨੇ ਵੱਡਾ ਕੀਤਾ ਮੈਨੂੰ, ਅਤੇ 6 ਮਹੀਨਿਆਂ ਪਹਿਲਾਂ ਉਹਨਾਂ ਦੀ ਡੈਥ ਹੋ ਗਈ। ਪੜ੍ਹਾਇਆ ਵੀ ਜਿੰਨਾ ਕੁ ਪੜ੍ਹ ਸਕਿਆ ਮੈਂ, ਖੁਦ ਆਪਣੀ ਮਰਜ਼ੀ ਨਾਲ ਹਟ ਗਿਆ, ਕਿਉਂਕਿ ਪੜ੍ਹਾਈ ਦੇ ਵਿੱਚ ਵੀ ਪੈਸੇ ਦੀ ਲੋੜ ਪੈਂਦੀ ਆ। ਪੈਸਾ ਹੋਊਗਾ ਤਾਂ ਅਸੀਂ ਪੜ੍ਹਾਈ ਕਰਾਂਗੇ। ਫਿਰ ਮੈਂ ਉੱਥੋਂ ਪੜ੍ਹਾਈ ਛੱਡ ਕੇ ਅਤੇ ਫਿਰ ਮੈਂ ਕੰਮ 'ਤੇ ਲੱਗ ਗਿਆ।
ਬਈ ਕਹਿੰਦੇ ਜਿਨ੍ਹਾਂ ਦੇ ਵਿੱਚ ਹੁਨਰ ਹੁੰਦਾ ਨਾ, ਮਾੜੇ ਬੰਦੇ ਦੇ ਵਿੱਚ ਹੁਨਰ ਵੀ ਹੋਵੇ ਨਾ, ਤਾਂ ਵੀ ਉਹਨੂੰ ਟੀਚਰਾਂ ਹੁੰਦੀਆਂ ਨੇ, ਕਿਉਂਕਿ ਉਹਦਾ ਮੁੱਲ ਨਹੀਂ ਪੈਂਦਾ ਇੰਨਾ। ਤਾਂ ਇਸ ਤਰ੍ਹਾਂ ਹੁੰਦਾ ਤੁਹਾਡੇ ਮੁਹੱਲੇ ਦੇ ਵਿੱਚ ਵੀ ਟੀਚਰ ਮਜ਼ਾਕ ਚੱਲਦੀ ਹੋਵੇ, ਯਾਰ ਆਵਾਜ਼ ਤਾਂ ਸੁਰੀਲੀ ਸੀ ਪਰ ਹਾਲਾਤ ਤਾਂ ਵੇਖ ਮੁੰਡੇ ਦੇ ਕੀ ਬਣੇ ਨੇ?
ਬਿਲਕੁਲ ਜੀ, ਕਈ ਲੋਕ ਆ ਕੋਈ ਐਸੇ, ਮੈਂ ਨਾਂ ਨਹੀਂ ਲੈਣਾ ਚਾਹਾਂਗਾ, ਕਈ ਮਖੌਲ ਕਰਦੇ ਆ ਬਹੁਤ ਜ਼ਿਆਦਾ, ਗਲੀ ਦੇ ਵਿੱਚ ਵੀ ਜਾਂ ਬਾਹਰ ਵੀ। ਕੋਈ ਯਾਰ ਦੋਸਤ ਹੀ ਨਹੀਂ ਸਾਡੇ ਇਸ ਤਰ੍ਹਾਂ ਦੇ ਹੈਗੇ।
ਪਰ ਹਾਲਾਤ ਜਦੋਂ ਇਸ ਤਰ੍ਹਾਂ ਦੇ ਹੋਣ ਤਾਂ ਕਿਵੇਂ ਜਾਪਦਾ ਕਿ ਸੁਪਨੇ ਕਿਵੇਂ ਪੂਰੇ ਹੋ ਪਾਉਣਗੇ, ਬੂਰ ਪੈ ਕਿਵੇਂ ਪਏਗਾ?
ਇਹ ਤਾਂ ਮੈਂ ਲੋਕਾਂ ਨੂੰ ਬੇਨਤੀ ਕਰਾਂਗਾ ਵੀ ਸਪੋਰਟ, ਵੱਧ ਤੋਂ ਵੱਧ ਸਪੋਰਟ ਕਰੋ ਜਿੰਨੀ ਵੀ ਹੋ ਸਕਦੀ।
ਬਾਈ ਜੀ, ਹਰ ਬੰਦੇ ਦਾ ਕੋਈ ਫੇਵਰੇਟ ਹੁੰਦਾ ਹੈ। ਤੁਹਾਡਾ ਇਸ ਲਾਈਨ ਨਾਲ ਕਿਸ ਨੂੰ ਤੁਸੀਂ ਆਪਣਾ ਉਸਤਾਦ ਮੰਨਦੇ ਹੋ ਕਿ ਉਹ ਫੇਵਰੇਟ ਹੈ, ਜਿਹਨੂੰ ਤੁਹਾਨੂੰ ਸੁਣਨ ਨੂੰ ਰੂਹ ਨੂੰ ਚੈਨ ਮਿਲਦਾ?
ਸੁਰਿੰਦਰ ਸਰਤਾਜ।
ਸਰਤਾਜ ਭਾਜੀ, ਸਰਤਾਜ ਵੀਰ ਜੀ ਦਾ ਤਾਂ ਸਾਰਿਆਂ ਨੂੰ ਬਹੁਤ ਉਹਨਾਂ ਦੀ ਆਵਾਜ਼ ਮਿੱਠੀ ਜਾਂਦੀ ਹੈ। ਉਹਨਾਂ ਦੇ ਵਿੱਚ ਜਿਹੜਾ ਰੱਬ ਨੇ ਹੁਨਰ ਦਿੱਤਾ ਨਾ, ਮੇਰੇ ਖਿਆਲ ਨਾਲ ਕਿਸੇ ਦੇ ਵਿੱਚ ਉਸ ਤਰ੍ਹਾਂ ਦਾ ਹੁਨਰ ਨਹੀਂ ਹੈ। ਬਹੁਤ ਹੀ ਮਿੱਠੀ ਆਵਾਜ਼ ਨਾਲ ਮੋਹ ਲੈਂਦੇ ਨੇ ਆਪਣੀ। ਤਾਂ ਕੀ ਸੁਣਾਉਣਾ ਚਾਹੁੰਦੇ ਹੋ ਤੁਸੀਂ?
ਉਹਨਾਂ ਦਾ ਇੱਕ ਗੀਤ ਐਸਾ ਹੈ ਜੀ, ਬੀਤ ਜਾਣੀਆਂ।
ਬੀਤ ਜਾਣੀਆਂ ਏ ਰੁੱਤਾਂ ਹਾਣੀਆਂ, ਹਾਏ ਜੇ ਨਾ ਮਾਣੀਆਂ ਢੋਲਦਾ ਰਵੀਂ, ਚਲੇ ਜਾਵਾਂਗੇ ਨਾ ਮੁੜ ਆਵਾਂਗੇ, ਹਾਏ ਵਾਰੀ ਵਾਰੀ ਦਰ ਭਾਵੇਂ ਖੋਲਦਾ ਰਵੀਂ। ਕੱਲੇ ਹੋ ਗਏ ਵੇ ਝੱਲੇ ਹੋ ਗਏ, ਜ਼ਿੰਦਗੀ ਦੇ ਰੋਗ ਤਾਂ ਵੱਲੇ ਹੋ ਗਏ, ਹੋਈਆਂ ਹੈਰਾਨੀਆਂ ਵੇ ਦਿਲ ਜਾਨੀਆਂ, ਖੰਜਰਾਂ ਤੋਂ ਤਿੱਖੇ ਤੇਰੇ ਛੱਲੇ ਹੋ ਗਏ। ਵੇ ਮੁੱਕ ਜਾਣਾ ਏ, ਸਾਹ ਨੇ ਰੁਕ ਜਾਣਾ ਏ, ਚਿਰਾਂ ਪਿੱਛੋਂ ਪੱਟੀਆਂ ਫਰੋਲਦਾ।
ਬਹੁਤ ਵਧੀਆ ਹੈ। ਸੁਪਨੇ ਕੀ ਨੇ ਹੁਣ, ਕੀ ਸੁਪਨਾ ਸਜਾਇਆ ਤੁਸੀਂ?
ਸੁਪਨਾ ਤੇ ਇਹ ਸਜਾਇਆ ਵੀ ਜਿਹੜੀ ਗੱਡੀਆਂ ਅਸੀਂ ਲੋਕਾਂ ਦੀਆਂ ਧੋਂਦੇ ਹਾਂ, ਸ਼ਾਇਦ ਅਸੀਂ ਵੀ ਉਹ ਗੱਡੀਆਂ 'ਚ ਹੋਵਾਂਗੇ, ਜਾਂ ਆਪਣਾ ਘਰ ਬਾਰ ਵਧੀਆ ਬਣ ਜੇ, ਬਸ ਹੋਰ ਕੁਛ ਨਹੀਂ ਚਾਹੀਦਾ, ਆਪਣਾ ਘਰ ਬਾਰ ਬਣਾ ਲਏ ਬੰਦਾ, ਇਹ ਬਹੁਤ ਹੈ ਜੀ, ਇੰਨਾ ਕੁ ਬਹੁਤ ਹੈ।
ਅਪੀਲ ਕੀ ਲਾਉਣੀ ਚਾਹੁੰਦੇ ਹੋ? ਬਹੁਤ ਸਾਰੇ ਰੱਬ ਜਿਹੇ ਫਰਿਸ਼ਤੇ ਨੇ ਜਿਹੜੇ ਹਮੇਸ਼ਾ ਹੀ ਬਾਂਹ ਫੜ ਲੈਂਦੇ ਨੇ, ਡੁੱਬਦੇ ਨੂੰ ਤਾਰ ਦਿੰਦੇ ਨੇ, ਤਾਂ ਲੋੜਵੰਦ ਦਾ ਸਹਾਰਾ ਬਣ ਜਾਂਦੇ ਨੇ, ਤੇ ਉਹਨਾਂ ਸਰੋਤਿਆਂ ਦੇ ਵਿੱਚ ਹੀ ਬਹੁਤ ਸਾਰੀਆਂ ਰੱਬੀ ਰੂਹਾਂ ਨੇ ਜਿਹੜੀਆਂ ਹਮੇਸ਼ਾ ਸਾਥ ਦਿੰਦੀਆਂ ਨੇ। ਕੀ ਅਪੀਲ ਲਾਉਣੀ ਚਾਹੁੰਦੇ?
ਮੈਂ ਤੇ ਸਾਰਿਆਂ ਅੱਗੇ ਇਹੋ ਗੁਜ਼ਾਰਿਸ਼ ਕਰਾਂਗਾ ਵੀ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ। ਵੈਸੇ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਜਿਸ ਤਰ੍ਹਾਂ ਇੰਸਟਾਗ੍ਰਾਮ 'ਤੇ ਰੀਲਾਂ ਲੋਕੀ ਪਾਉਂਦੇ, ਰਾਤੋਂ ਰਾਤ ਉਹਨਾਂ ਨੂੰ ਸਟਾਰ ਬਣਾ ਦਿੰਦੇ ਨੇ, ਭਾਵੇਂ ਕੁਛ ਵੀ ਨਹੀਂ ਕਰਦੇ ਉਹ, ਉਹਨਾਂ ਨੂੰ ਸਟਾਰ ਬਣਾ ਦਿੰਦੇ। ਜਿੰਨਾ 'ਚ ਬੰਦੇ 'ਚ ਹੁਨਰ ਹੈਗਾ ਵਾ, ਟੈਲੈਂਟ ਹੈਗਾ ਵਾ, ਉਹਨਾਂ ਦੀ ਸਪੋਰਟ ਕਰੋ ਵੱਧ ਤੋਂ ਵੱਧ।
ਮਤਲਬ ਜਿਨ੍ਹਾਂ ਦੇ ਵਿੱਚ ਹੁਨਰ ਆ ਉਹਨਾਂ ਦਾ ਮੁੱਲ ਨਹੀਂ ਪੈਂਦਾ, ਹੈ ਨਾ?
ਉਹਨਾਂ ਦਾ ਮੁੱਲ ਬਿਲਕੁਲ ਨਹੀਂ ਪੈਂਦਾ, ਤੁਸੀਂ ਵੇਖ ਹੀ ਰਹੇ ਹੋ ਅੱਜ।
ਪਰ ਆਪਣੇ ਮਾਝੇ ਦੇ ਵਿੱਚ ਤਾਂ ਬਹੁਤ ਸਾਰੇ ਜਿਹੜੇ ਸਟਾਰ ਨੇ, ਉਹਨਾਂ ਨੂੰ ਦੁਨੀਆ ਨੇ ਜਿਹੜਾ ਫਰਸ਼ ਤੋਂ ਅਰਸ਼ ਤੇ ਬਿਠਾਤਾ ਹੋਇਆ ਹੈ। ਮਾਝੇ ਦੇ ਆਪਣੇ ਅੰਮ੍ਰਿਤਸਰੀਏ ਦੀ ਸੋਚੀਏ ਦੇ, ਤੁਹਾਡੇ ਵੱਲ ਧਿਆਨ ਕਿਉਂ ਨਹੀਂ ਪਿਆ ਜੀ?
ਇਹ ਤਾਂ ਹੁਣ ਜਦੋਂ ਮਾਲਕ ਦੀ ਮਿਹਰ ਹੋਈ ਉਦੋਂ ਹੀ ਹੈ।
ਤਾਂ ਜ਼ਰੂਰ ਜੀ, ਇਸ ਬਾਈ ਦੀ ਆਵਾਜ਼ ਬਹੁਤ ਮਿੱਠੀ ਤੇ ਸੁਰੀਲੀ ਹੈ, ਪਰ ਹਾਲਾਤ ਇੰਨੇ ਵਧੀਆ ਨਹੀਂ ਹੈ। ਬਾਈ ਕਹਿੰਦਾ ਕਿ ਜਿਨ੍ਹਾਂ ਦੇ ਵਿੱਚ ਹੁਨਰ ਨਹੀਂ ਹੁੰਦਾ ਉਹਨਾਂ ਨੂੰ ਤੁਸੀਂ ਰਾਤੋਂ ਰਾਤ ਸਟਾਰ ਬਣਾ ਦਿੰਦੇ ਹੋ, ਤੇ ਜਿਨ੍ਹਾਂ ਦੇ ਵਿੱਚ ਹੁਨਰ ਹੁੰਦਾ ਹੈ ਉਹ ਬਾਜ਼ਾਰਾਂ ਦੇ ਵਿੱਚ ਰੁਲਦਾ ਹੋਇਆ ਨਜ਼ਰ ਆਉਂਦਾ ਹੈ। ਤਾਂ ਬਾਈ ਨੇ ਉਮੀਦਾਂ ਤੁਹਾਡੇ ਤੇ ਲਾਈਆਂ ਨੇ, ਤੇ ਜੇ ਬਾਈ ਦੀ ਆਵਾਜ਼ ਤੁਹਾਨੂੰ ਵਧੀਆ ਜਾਪਦੀ ਹੈ, ਸੁਰੀਲੀ ਜਾਪਦੀ ਹੈ, ਤਾਂ ਇਸ ਵੀਡੀਓ ਨੂੰ ਉਸ ਰੱਬੀ ਰੂਹ ਤਾਈਂ ਜ਼ਰੂਰ ਪਹੁੰਚਾ ਦਿਓ ਜਿਹੜਾ ਇਸ ਵੀਰ ਦੀ ਬਾਂਹ ਫੜੇ ਅਤੇ ਇਸ ਦੇ ਸੁਪਨਿਆਂ ਨੂੰ ਬੂਰ ਪਾਵੇ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ। ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ on air ਚੈਨਲ ਦੇ ਨਾਲ।